ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਭਾਰਾਪੁਰ, ਜ਼ਿਲ੍ਹਾ ਨਵਾਂਸ਼ਹਿਰ, ਤਹਿਸੀਲ ਸਰੂਆ। ਜੇ ਦੋਸਤੋ ਆਸ-ਪਾਸ ਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਜਲੰਧਰ, ਫਗਵਾੜਾ, ਲੁਧਿਆਣਾ, ਇਹ ਦੋਸਤੋ ਆਸ-ਪਾਸ ਦੇ ਇਲਾਕੇ ਆ। ਅੱਜ ਪਹੁੰਚੇ ਆ ਬਾਈ ਨਰਿੰਦਰ ਕੋਲੇ ਐਨ ਕੇ ਫਾਰਮ। ਐਸ ਫਾਰਮ ਚੋਂ ਦੋ ਦੰਦ ਪਹਿਲੇ ਸੂਏ ਵੱਛੀ ਦਿਖਾਉਣੀ, ਜਰਸੀ ਬਹੁਤ ਚੰਗੀ ਤੇ ਚੰਗੇ ਰਿਕਾਰਡ ਵਾਲੀ। ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੇ ਇੱਥੇ ਆ ਕੇ ਆਪ ਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੋ ਦੰਦ ਵੱਛੀ ਆ, ਅੱਠ ਮਹੀਨੇ ਦੋਸਤੋ ਪ੍ਰੈਗਨੈਂਟ ਆ, ਚਾਰ ਤਰੀਕ ਨੂੰ ਨੌਵਾਂ ਮਹੀਨਾ ਦੋਸਤੋ ਵੱਛੀ ਨੂੰ ਲੱਗ ਜਾਣਾ ਵਾ। ਜੇ ਵਾਈ ਚਾਲੀ ਇੱਕ ਬਵੰਜਾ ਦੋਸਤੋ ਸੀਮਨ ਲੱਗਿਆ ਹੋਇਆ ਵੱਛੀ ਨੂੰ, ਤੇ ਆਪ ਇਹ ਟਾਈਸਨ ਦੀ ਆ। ਪੂਰੇ ਵੱਡੇ ਕੱਦ ਕਾਠ ਵਾਲੀ ਦੋਸਤੋ ਵੱਛੀ ਆ। ਹਾਈਟ ਦੋਸਤੋ ਵੱਛੀ ਦੀ ਪੂਰੀ ਐਚ ਐਫ ਵਹਿੜਾਂ ਵਰਗਾ ਕੱਦ ਆ ਦੋਸਤੋ ਵੱਛੀ ਦਾ। ਥਣ ਦੋਸਤੋ ਬਹੁਤ ਸੋਹਣੇ ਆ, ਭੋਰਾ ਫੋਰ ਛਾਂਗਣੀ, ਚਾਰੇ ਥਣ ਫੁੱਲ ਗੈਪ ਤੇ ਤੇ ਕੱਲੇ ਕੱਲੇ ਨਿਖਰਵੇਂ ਸੋਹਣੇ ਲੱਗੇ ਹੋਏ ਆ। ਤੇ ਪਹਿਲੇ ਸੂਏ ਹੀ ਦੋਸਤੋ ਵੱਛੀ ਚੰਗਾ ਦੁੱਧ ਚਵਾਊਗੀ। ਤਾਂ ਮਦਰ ਮਿਲਕ ਰਿਕਾਰਡ ਦੋਸਤੋ ਤੀਹ ਲੀਟਰ ਪਲੱਸ ਹੀ ਆ, ਤੇ ਆਪ ਦੋਸਤੋ ਚੰਗਾ ਦੁੱਧ ਚਵਾਊਗੀ ਪਹਿਲੇ ਸੂਏ ਵੱਛੀ। ਤੇ ਬਾਈ ਕਹਿੰਦਾ ਪ੍ਰਾਈਜ਼ ਵੱਛੀ ਦਾ ਫੋਨ ਦੇ ਉੱਪਰ ਹੀ ਕਰਾਂਗੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਗੱਲਬਾਤ ਕਰ ਲਿਆ ਜੇ। ਦੋਸਤੋ ਅੱਜ ਦੀ ਵੀਡੀਓ 'ਚ ਆਹੀ ਇੱਕ ਬਾਈ ਦੀ ਜਰਸੀ ਵੱਛੀ ਵਿਕਾਊ ਸੀ। ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਲਈ ਔਰ ਮੇਰੀਆਂ ਸਾਰੀਆਂ ਵੀਡੀਓ ਰੂਟੀਨ 'ਚ ਦੇਖਣ ਲਈ ਮੈਂ ਸਾਰੇ ਭੈਣਾਂ ਭਰਾਵਾਂ ਦਿਲੋਂ ਧੰਨਵਾਦ ਕਰਦਾ ਜੀ। ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ ਜੀ। ਵੀਡੀਓ ਨੂੰ ਐਂਡ ਤਾਈਂ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।